ਚਲਾ ਦੇ।
ਗੁੱਗਾ ਮਾੜੀ ਪ੍ਰਬੰਧਕ ਕਮੇਟੀ ਖੇੜੀ ਗੁਰਨਾ ਦੇ ਵੱਲੋਂ ਪ੍ਰਾਚੀਨ ਗੁੱਗਾ ਮਾੜੀ ਵਿੱਚ ਵੱਡਾ ਵਿਕਾਸ ਕਾਰਜ ਸ਼ੁਰੂ ਕਰ ਦਿੱਤਾ ਗਿਆ ਹੈ। ਗੁੱਗਾ ਮਾੜੀ ਪ੍ਰਬੰਧਕ ਕਮੇਟੀ ਦੇ ਯਤਨਾਂ ਸਦਕਾ ਸ਼ਰਧਾਲੂਆਂ ਦੀ ਸਹੂਲਤ ਲਈ ਤਕਰੀਬਨ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਟੀਨਾਂ ਵਾਲਾ ਸ਼ੈੱਡ ਪਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਵਿੰਦਰ ਸਿੰਘ ਥਿੰਦ, ਜੈ ਸਿੰਘ ਥਿੰਦ ਅਤੇ ਸਰਪੰਚ ਜਸਮੀਤ ਸਿੰਘ ਰੋਡੀ ਨੇ ਦੱਸਿਆ ਕਿ ਇਹ ਸ਼ੈੱਡ ਲੰਬਾ ਨੱਬੇ ਫੁੱਟ ਅਤੇ ਚੌੜਾਈ ਤੀਹ ਫੁੱਟ ਹੋਵੇਗੀ। ਇਸ ਸ਼ੈੱਡ ਦਾ ਮੁੱਖ ਮਕਸਦ ਵੱਡੀ ਗਿਣਤੀ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਧੁੱਪ ਅਤੇ ਮੀਂਹ ਤੋਂ ਬਚਾਉਣਾ ਹੈ। ਇਹ ਰਾਜਪੁਰਾ, ਘਨੌਰ, ਸ਼ੰਭੂ ਖੇਤਰਾਂ ਵਿੱਚ ਸਭ ਤੋਂ ਪੁਰਾਣਾ ਗੁੱਗਾ ਮਾੜੀ ਦਾ ਸਥਾਨ ਹੈ, ਜਿੱਥੇ ਹਰ ਸਾਲ ਤਿੰਨ ਦਿਨਾਂ ਸਾਲਾਨਾ ਮੇਲਾ ਲੱਗਦਾ ਹੈ ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚਦੇ ਹਨ। ਇਸ ਸ਼ੁਭ ਮੌਕੇ ਪ੍ਰਧਾਨ ਦਵਿੰਦਰ ਸਿੰਘ ਥਿੰਦ, ਜੈ ਸਿੰਘ ਥਿੰਦ, ਮਿਸਤਰੀ ਜਰਨੈਲ ਸਿੰਘ, ਸੁਖਵਿੰਦਰ ਸਿੰਘ ਲੱਖੀ ਫਤਿਹਪੁਰ, ਦਵਿੰਦਰ ਸਿੰਘ ਗੁਰਨਾ, ਅਮੀਰ ਖਾਨ, ਦਿਲਸ਼ਾਨ ਖਾਨ, ਪ੍ਰਬੰਧਕ ਕਮੇਟੀ ਦੇ ਅਹੁਦੇਦਾਰ, ਗ੍ਰਾਮ ਪੰਚਾਇਤ ਅਤੇ ਹੋਰ ਪਿੰਡ ਵਾਸੀ ਮੌਜੂਦ ਸਨ। ਸ਼ੰਭੂ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਦਵਿੰਦਰ ਸਿੰਘ ਹੈ ਜੀ।
ਹਾਂਜੀ।
ਗੁੱਗਾ ਮਾੜੀ ਕਮੇਟੀ ਦਾ ਪ੍ਰਧਾਨ ਹੈ ਜੀ।
ਹਾਂਜੀ।
ਤੇ ਆਪਣੀ ਸਾਰੀ ਕਮੇਟੀ ਹੈ।
ਹਾਂਜੀ।
ਤੇ ਸਾਰਿਆਂ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ।
ਹਾਂਜੀ।
ਹਾਂਜੀ, ਅਸੀਂ ਪਹਿਲਾਂ ਤਾਂ ਇਹ ਮੇਲੇ ਦੇ ਦਿਨਾਂ 'ਚ ਸਾਨੂੰ ਮੀਂਹ ਆ ਜਾਂਦਾ ਸੀਗਾ ਜੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਸ਼ੈੱਡ ਨਹੀਂ ਹੈ ਸੀਗਾ, ਪਬਲਿਕ ਨੂੰ ਮੱਥਾ ਟੇਕਣ 'ਚ ਬਹੁਤ ਧੁੱਪ ਦੀ ਬਹੁਤ ਪਰੇਸ਼ਾਨੀ ਆਉਂਦੀ ਸੀਗੀ। ਇਸ ਕਰਕੇ ਅਸੀਂ ਬਾਬੇ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਸ਼ੈੱਡ ਪਾ ਰਹੇ ਹਾਂ ਵੀ ਚਲੋ ਆਉਣ ਵਾਲੇ ਦਿਨਾਂ 'ਚ ਕਿਸੇ ਵੀ ਸੰਗਤ ਨੂੰ ਇਹ ਦਿੱਕਤ ਨਾ ਆਵੇ, ਮੀਂਹ ਬੂੰਦੀ 'ਚ ਆਰਾਮ ਨਾਲ ਖੜ੍ਹੇ ਰਹਿ ਸਕਣ ਤੇ ਆਰਾਮ ਨਾਲ ਬਾਬਾ ਜੀ ਦੇ ਦਰਸ਼ਨ ਕਰ ਸਕਣ।
ਹਾਂਜੀ, ਕੀ ਨਾਂ ਹੈ ਜੀ?
ਜੈ ਸਿੰਘ ਜੀ, ਪਿੰਡ ਖੇੜੀ ਗੁ- ਇੱਥੇ ਜੀ ਆਪਣਾ ਕਮੇਟੀ ਆਪਣਾ ਸੈੱਡ ਪਾ ਰਹੀ ਹੈ, ਗੁੱਗਾ ਮਾੜੀ ਕਮੇਟੀ।
ਹਾਂਜੀ।
ਮੇਲੇ ਦੇ
ਮੀਂਹ ਬੂੰਦੀ ਕਰਕੇ ਸੰਗਤ ਨੂੰ ਸੇਵਾ ਹੋਏਗੀ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਪ੍ਰੈਟੀ ਸਿੰਘ ਹੈ ਜੀ, ਪਿੰਡ ਆਪਣਾ ਖੇੜੀ ਗੁਰਨਾ ਜੀ।
ਹਾਂਜੀ।
ਆਪਾਂ ਜੀ ਉਹ ਸੈੱਡ ਦਾ ਕੰਮ ਕਰਾਇਆ ਜੀ।
ਹਾਂਜੀ।
ਆਪਣਾ ਮੀਂਹ ਬੁੰਦੀ ਮੈਂ ਤੰਗ ਰਹੀ ਕਰੇ ਤੇ ਧੁੱਪ ਮਾ ਜੀ।
ਹਾਂਜੀ।
ਧੁੱਪ ਜਿਸ ਤਰ੍ਹਾਂ ਬਰਸਾਤ ਬਰਸੂਤ ਸੰਗਤ ਆਈ ਕਰੇ ਦੀ ਬਾਹਰ ਤੇ ਮੱਥਾ ਟੇਕਣ ਜੀ, ਉਹ ਤੰਗ ਰਹੀ ਕਰੀ ਦੀ, ਆਪਾਂ ਨੇ ਇਸ ਕਰਕੇ ਸੈੱਡ ਪਾਇਆ ਜੀ।
ਹਾਂਜੀ।
ਹੈਂ, ਇੱਕ ਆਪਣੀ ਹੋਰ ਬੇਨਤੀ ਹੈ ਜੀ ਸੰਗਤ ਨੂੰ, ਆਪਾਂ ਜੀ ਕਿ ਉਹ ਮਾੜੀ ਹੈ ਜੀ, ਮਾੜੀ ਕੇ ਲੋਕ ਛੋਟੀ ਇੱਟ ਕੀ ਬਣੀ ਵੀ ਜੀ, ਸਰੰਦੀ ਇੱਟ ਨਹੀਂ ਹੁੰਦੀ ਜੀ, ਛੋਟੀ ਇੱਟ ਕੀ ਬਣੀ ਵੀ ਸਰੰਦੀ ਕੀ ਜੀ। ਜੇ ਕੋਈ ਮੇਰਾ ਵੀਰ ਭਾਈ ਸਹਿਯੋਗ ਪਾਣਾ ਚਾਹੇ, ਆਪਾਂ ਨੇ ਜੀ ਉਹ ਟੈਲਾਂ ਤਰਵਾ ਕੇ ਇਮਾ ਚੂਨਾ ਭਰਵਾਉਣਾ। ਜੇ ਕੋਈ ਆਪਣਾ ਵੀਰ ਭਾਈ ਸਹਿਯੋਗ ਕਰਨਾ ਚਾਹੇ ਆਪਣਾ, ਆਪਾਂ ਆਪਣਾ ਨੰਬਰ ਪਾ ਦੇਂਗੇ ਜੀ, ਗੂਗਲ ਪੇ ਸਕੈਨਰ ਪਾ ਦੇਂਗੇ। ਆਪਣਾ ਬੇਨਤੀ ਹੈ ਜੀ, ਆਪਣਾ ਮਾਰੀ ਮਦਦ ਕਰੀ ਜਾਏ ਜੀ।